ਉਦੋਂ ਭੈਣ ਚੋ ਕੋਈ ਮੁਲਾਕਾਤ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਮੈਂ ਜੀ ਭੈਣ।
ਭਾਜੀ, ਕੀ ਨਾਮ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ, ਤਾਂ
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਇੱਕ ਪੁਲਿਸ ਮੁਲਾਜ਼ਮ ਸਿਰ ਤੇ ਪੱਗ ਬੰਨ੍ਹ ਕੇ ਬੀੜੀ ਪੀਂਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਜਦੋਂ ਉਸ ਨੂੰ ਪੱਤਰਕਾਰਾਂ ਵੱਲੋਂ ਸਵਾਲ ਕੀਤੇ ਜਾਂਦੇ ਹਨ ਤਾਂ ਉਹ ਭੜਕ ਪੈਂਦਾ ਹੈ। ਆਓ ਆਪਾਂ ਦੇਖਦੇ ਹਾਂ ਪੂਰੀ ਵੀਡੀਓ।
ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ, ਦਾੜੀ ਰੱਖ ਕੇ?
ਤੂੰ
ਭਾਜੀ, ਵੀਡੀਓ ਨਾ ਬਣਾਉਣਾ ਤੁਸੀਂ।
ਮੀਡੀਆ।
ਕਾਨੂੰ ਚੁੱਪ ਰਹੋ। ਮੈਂ ਦੱਸਦਾ ਪਤਾ ਇਹਨੂੰ।
ਹਾਂਜੀ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ, ਤੂੰ ਕੀ ਲੈਣਾ?
ਮੈਂ ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਂ ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ,
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਦੇ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾ ਥੋੜ੍ਹਾ ਨਹੀਂ ਕਹਿੰਦਾ ਕੀ ਕਹਿਣਾ ਚਾਹੂੰਗਾ। ਤੂੰ ਗਾਹਾਂ ਡੀਸੀ ਲੱਗਿਆ ਕਦੇ ਇੱਥੇ ਪੱਗ ਜੀ ਖਿਲਾਰ, ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਵੀਰ ਜੀ, ਰਹਿਣ ਦਿਓ, ਇਹ ਕੀ ਗੱਲਾਂ ਕਰਨੀਆਂ।
ਕਰਨ ਦੇ ਇਹਨਾਂ ਨੂੰ ਜਿਹੜਾ ਕੋਈ ਇਹਨਾਂ ਨੂੰ
ਬੋਲ, ਕਰ ਬਕਵਾਸ।
ਕੀ ਕੀ ਬਕਵਾਸ ਕਰਨਾ?
ਨਹੀਂ, ਕੀ ਕਹਿ ਕਹਿ ਕੀ ਰਹੇ ਤੁਸੀਂ?
ਹਾਂ, ਫੇਰ ਕੀ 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 ਤੂੰ ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਬੀੜੀ ਪੀ ਰਹੇ ਹੋ ਉੱਥੇ ਖਲੋ ਕੇ, ਤੋ ਭਿੰਡਰਾਂ ਵਾਲੇ ਲੱਲਾ ਬੱਬਾ ਬੋਲ ਰਹੇ ਹੋ। ਮੈਂ ਡਰੋਨ ਵਾਸਤੇ ਆਇਆ, ਮੀਡੀਆ ਵਾਲੇ ਅਸੀਂ।
ਪੱਗ ਬੰਨ੍ਹ ਕੇ ਤੂੰ ਬੀੜੀ ਪੀਂਦਾ ਪਿਆ।
ਮੀਡੀਆ ਕੋ ਮੇਰੇ ਤੇ ਅਫਸਰ ਲੱਗਿਆ ਤੂੰ।
ਨਹੀਂ ਤਾਂ ਤੁਸੀਂ ਬੀ- ਬੀੜੀ ਪੀ ਰਹੇ ਹੋ, ਸਰਦਾਰ ਹੋ ਕੇ, ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਕੋਈ ਸ਼ਰਮ ਕਰੋ ਆਪਣੇ ਆਪ ਨੂੰ। ਪੱਗ ਲਾ ਕੇ ਬੰਨ ਲੈ।
ਬੰਦਿਆਂ ਵਾਲੀ ਗੱਲ ਕਰੀਦੀ ਆ।
ਨੇ ਬੰਦਿਆਂ ਵਾਲੀ ਤੁਸੀਂ ਗੱਲ ਕਰੋ, ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ ਉਹਦੇ।
ਇਲੈਕਸ਼ਨ ਡਿਊਟੀ ਲੱਗੀ ਹੈ, ਇਲੈਕਸ਼ਨ ਡਿਊਟੀ ਲੱਗੀ ਤੁਹਾਡੀ।
ਉਹ ਯਾਰ, ਥੋੜੇ ਕੋਲ ਕੀ ਦ- ਅਸੀਂ ਕੋਈ ਬੈਠ ਨਹੀਂ ਬੈਠ ਸਕਦੇ?
ਹਲਾ ਹਲਾ, ਕੀ ਕਰਨਾ?
ਕੀ ਮੈਂ ਕੀ ਕਰਾਂ ਇਹਨੂੰ? ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ, ਲੋਕਾਂ ਨੂੰ ਦਿਖਾਓ।
ਉਹ ਤਾਂ ਦਿਖਾ ਦਾਂਗੇ। ਉਹ ਲੋਕਾਂ ਨੇ ਦੇਖਣੀ ਹੈ, ਲੋਕਾਂ ਨੇ ਦੇਖਣੀ ਹੈ, ਇਹ ਲੋਕਾਂ ਨੇ ਦੇਖਣੀ ਹੈ।
ਹੋਰ ਦੇਖੀ ਜਾਣ ਦੇ ਫਿਰ, ਅਸੀਂ ਤੇ ਲੋਕਾਂ 'ਚ ਫਿਰਦੇ ਆ ਸਾਰਾ ਦਿਨ।
ਮੈਂ ਤੁਹਾਨੂੰ ਇਹ ਪੁੱਛਿਆ, ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਹਾਂ, ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ, ਇੱਥੇ ਕੀ ਕਰਨ ਆਏ ਹੋ
ਕਿਹੜੇ ਥਾਣੇ?
ਕੀ ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਤੁਸੀਂ ਅੱਜ?
ਕਿਹੜੇ ਉੱਚ
ਉਹ ਸਾਨੂੰ ਪ੍ਰੋਬਲਮ ਤੁਸੀਂ ਦੱਸੋ ਵੀ ਕੀ ਤੁਹਾਨੂੰ ਕੀ ਪ੍ਰੋਬਲਮ ਹੈ ਦੱਸੋ।
ਕਿਹੜੇ ਅਧਿਕਾਰੀ ਨੂੰ? ਨਹੀਂ, ਪ੍ਰੋਬਲਮ ਹੈ ਸਾਨੂੰ। ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ, ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ ਨਹੀਂ, ਬਾਥਰੂਮ ਕਿੱਥੇ ਬੈਠੇ ਹੋ?
ਇਹ ਕੋਈ ਸਰਵੇ ਨਾਲ ਮੈਂ ਤਾਂ ਬਾਥਰੂਮ ਦੇ ਕੋਲ ਬੈਠਾ ਆ ਦੇਖਦਾ
ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ।
ਕਹਿਣ ਦਾ ਕੀ ਆ?
ਨਹੀਂ, ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਤੂੰ ਚਾਹੇ ਜੋ ਮਰਜ਼ੀ ਕਹੀ ਜਾ, ਤੂੰ ਦਾਰੂ ਪਿਲਾਈ ਜਾ, ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ, ਮੈਂ ਕੀ ਲੈਣਾ?
ਬੀੜੀ ਪੀਤੀ ਤੁਸੀਂ ਬੀੜੀ। ਚਲੋ
ਚਲੋ ਕੋਈ ਗੱਲ ਨਹੀਂ, ਬਸ ਠੀਕ ਹੈ।
ਤੇਰਾ ਆਪਣਾ ਸਿਸਟਮ ਆ।
ਠੀਕ।
ਇੱਕ ਕਚਹਿਰੀ ਦੇ ਵਿੱਚ, ਲੁਧਿਆਣਾ ਕਚਹਿਰੀ ਦੇ ਵਿੱਚ, ਇੱਕ ਡੀਸੀ ਦਫ਼ਤਰ ਦੇ ਸਾਹਮਣੇ ਬੈਠ ਕੇ ਸਰਦਾਰ ਸਿਰ ਤੇ ਪੱਗ ਬੰਨ੍ਹ ਕੇ ਵਰਦੀ ਦੇ ਵਿੱਚ ਇਹ ਬੀੜੀ ਪੀ ਰਿਹਾ ਔਰ ਇਹ ਇਹ ਮੈਂ ਗੱਲ ਪੁੱਛਣੀ ਚਾਹੁੰਦਾ ਉਸ ਪੁਲਿਸ ਮੁਲਾਜ਼ਮ ਨੂੰ ਕਿ ਤੂੰ ਸਿਰ ਤੇ ਇੱਕ ਪੱਗ ਬੰਨੀ ਆ, ਇੱਕ ਤੇਰੀ ਔਨ ਡਿਊਟੀ ਆ, ਦੂਜੇ ਪਾਸੇ ਤੁਸੀਂ ਬਾਹਰ ਥਾਣੇ ਦੇ ਬਾਹਰ ਹਰ ਜਗ੍ਹਾ ਲਿਖ ਕੇ ਲਾਇਆ ਕਿ ਨਸ਼ਾ, ਬੀੜੀ, ਸਿਗਰਟ ਪੀਣਾ ਮਨਾ ਹੈ। ਹੈਂ, ਇਹ ਤੁਹਾਨੂੰ ਖੁੱਲੀ ਆ? ਤੁਸੀਂ ਤੁਸੀਂ ਇਹ ਵਰਦੀ ਪਾ ਕੇ, ਪੱਗ ਸਿਰ ਤੇ ਬੰਨ੍ਹ ਕੇ ਉਤੋਂ ਕਹਿ ਰਿਹਾ ਤੂੰ ਵੱਡਾ ਭਿੰਡਰਾਂ ਵਾਲਾ, ਭੈਣ ਚੋ ਭਿੰਡਰਾਂ ਵਾਲਾ ਲੱਗਿਆ ਹੈਂ। ਦੂਜੇ ਪਾਸੇ ਤੂੰ ਕਹਿੰਦਾ ਇੱਥੇ ਗ੍ਰੰਥ ਸਾਹਿਬ ਰੱਖਿਆ। ਕੀ ਗੱਲ ਭਾਈ, ਇਹ ਗ੍ਰੰਥ ਸਾਹਿਬ ਤੁਹਾਡੇ ਪਿੱਛੇ ਪਿੱਛੇ ਲਈ ਫਿਰੀਏ ਹੈਂ? ਤੁਸੀਂ ਮੁਲਾਜ਼ਮ ਹੋ, ਕਾਹਦੇ ਮੁਲਾਜ਼ਮ ਹੋ ਤੁਸੀਂ? ਨਸ਼ਿਆਂ ਦੇ ਤੁਸੀਂ ਆਦੀ ਹੋਏ ਬੈਠੇ। ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹੋ ਜਿਹੇ ਪੁਲਿਸ ਮੁਲਾਜ਼ਮਾਂ ਨੂੰ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਜਿਹੜੇ ਵਿਹਲੜ ਜਾ ਕੇ ਕਚਹਿਰੀਆਂ ਦੇ ਸਾਈਕਲ ਸਟੈਂਡਾਂ 'ਤੇ ਬਹਿ ਕੇ ਬੀੜੀਆਂ ਪੀਂਦੇ ਆ। ਇਹਨਾਂ ਨੂੰ ਸਖਤ ਤੋਂ ਸਖਤ ਡਿਊਟੀ 'ਤੇ ਲਾਓ, ਨਹੀਂ ਤੇ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹ 'ਤੇ ਬੰਦੇ ਨੇ ਭਿੰਡਰਾਂਵਾਲੇ ਨੂੰ ਵੀ ਗਾਲ ਕੱਢੀ ਆ, ਇਹਦਾ ਮਤਲਬ ਕੀ ਸੀ? ਭਿੰਡਰਾਂਵਾਲੇ ਉਹਨੇ ਗੁਰੂ ਗ੍ਰੰਥ ਸਾਹਿਬ ਦਾ ਬੀੜੀ ਮੂੰਹ 'ਚ ਤੇਰੇ ਧੂੰਆਂ ਘੁੰਮਣ ਡਿਆ, ਤੂੰ ਗ੍ਰੰਥ ਸਾਹਿਬ ਦਾ ਨਾਂ ਲੈਣ ਡਿਆ, ਉੱਤੋਂ ਤੂੰ ਪੱਤਰਕਾਰ ਨਾਲ ਬਹਿਸਬਾਜ਼ੀ ਕਰ ਰਿਹਾ, ਬਦਤਮੀਜ਼ੀ ਨਾਲ ਬੋਲ ਰਿਹਾ। ਤੈਨੂੰ ਇੱਕ ਨੇ ਦਿੱਤੀ ਆ, ਤੇਰੀ ਗਲਤੀ ਸੀ, ਤੈਨੂੰ ਇਹ ਗਲਤੀ ਮੰਨਣੀ ਚਾਹੀਦੀ ਸੀ। ਤੂੰ ਉਹਦੇ ਨਾਲ ਬਹਿਸਬਾਜ਼ੀ ਕਰ ਰਿਹਾ, ਉਹਨੂੰ ਬਕਵਾਸ ਦੱਸ ਰਿਹਾ, ਉਹਨੂੰ ਤੂੰ ਧਮਕੀਆਂ ਦੇ ਰਿਹਾ ਹੈਂ। ਕਹਿੰਦਾ ਤੂੰ ਡੀਸੀ ਲੱਗਾ। ਦੇਖੋ ਜੀ, ਡੀਸੀ ਸਾਰੇ ਹੀ ਆ, ਤੂੰ ਇਕੱਲਾ ਨਹੀਂ ਲੱਗਾ, ਡੀਸੀ ਸਾਰੇ ਹੀ ਆ। ਸਾਡਾ ਪੁੱਛਣ ਦਾ ਅਧਿਕਾਰ ਆ, ਸਾਡਾ ਬੋਲਣ ਦਾ ਅਧਿਕਾਰ ਆ। ਤੇਰੇ ਸਿਰ ਤੇ ਜਿਹੜੀ ਪੱਗ ਬੱਝੀ ਆ, ਉਹ ਕਿੱਥੋਂ ਮਿਲੀ ਆ ਪੱਗ? ਸਿਰ ਦੇ ਕੇ ਪੱਗਾਂ ਮਿਲੀਆਂ ਨੇ, ਸਿਰ ਦੇ ਕੇ ਪੰਥ ਮਿਲਿਆ, ਸਿਰ ਦੇ ਕੇ ਸਿੱਖੀ ਮਿਲੀ ਆ। ਤੁਸੀਂ ਸਿਰ ਤੇ ਪੱਗ ਬੰਨ੍ਹ ਕੇ ਗੱਧੀਆਂ ਚੁੰਗਣੀਆਂ ਸ਼ੁਰੂ ਸ਼ੁਰੂ ਕਰ ਦਿੰਦੇ ਹੋ। ਇੱਕ ਦੂਜੇ ਤੇਰੀ ਵਰਦੀ ਆ, ਤੂੰ ਡਿਊਟੀ ਸਰਕਾਰੀ ਡਿਊਟੀ ਆ, ਤੂੰ ਪੁਲਿਸ ਮੁਲਾਜ਼ਮ ਆ, ਤੈਨੂੰ ਤਾਂ ਵੈਸੇ ਹੀ ਡਰਨਾ ਚਾਹੀਦਾ ਕਿ ਮੈਂ ਨਸ਼ੇ ਤੋਂ ਦੂਰ ਹੋਵਾਂ। ਉਤੋਂ ਤੂੰ ਪੱਤਰਕਾਰ ਨਾਲ ਬਹਿਸਬਾਜ਼ੀ ਕਰ ਰਿਹਾ, ਉਹ ਸਾਡਾ ਪੱਤਰਕਾਰ ਆ ਜਿਹੜੀ ਜਿਹੜੀ ਤੂੰ ਬੀੜੀ ਪੀ ਪੀ ਰਿਹਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਚਾਹੁੰਦਾ, ਜਿਹੜਾ ਸਕਰੀਨ ਚੱਲ ਰਹੀ ਹੈ, ਆਈਟਮ ਵੀਡੀਓ ਚੱਲ ਰਹੀ ਆ, ਇਹ ਚੀਜ਼ ਤੁਸੀਂ ਗੌਰ ਕਰਨੀ ਆ। ਵੱਧ ਤੋਂ ਵੱਧ ਇਸ ਪੁਲਿਸ ਮੁਲਾਜ਼ਮ ਦੇ ਉੱਤੇ ਬਣਦੀ ਕਾਰਵਾਈ, ਜਿਹੜੇ ਵੀ ਥਾਣੇ ਦਾ ਮੁਲਾਜ਼ਮ ਆ ਉਹ ਆਪਣੀ ਬਣਦੀ ਕਾਰਵਾਈ ਕਰਨ, ਕਿਉਂਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ। ਇਹਨੇ ਦੋ ਸ਼ਬਦ ਵਰਤੇ ਆ, ਗਲਤ ਵਰਤੇ ਆ। ਇੱਕ ਸ਼ਬਦ ਵਰਤਿਆ, ਤੂੰ ਭੈਣ ਚੋ ਭਿੰਡਰਾਂ ਵਾਲਾ ਲੱਗਿਆ ਹੈ। ਦੂਜਾ ਕਹਿੰਦਾ ਇਹਦੇ ਕਿਹੜਾ ਭੈਣ ਗ੍ਰੰਥ ਪਿਆ ਵਾ। ਇਹ ਦੋ ਗੱਲਾਂ ਜਿਹੜੀਆਂ ਬੋਲੀਆਂ ਨੇ, ਇਹਨੂੰ ਨਹੀਂ ਬੋਲਣੀ ਚਾਹੀਦੀਆਂ। ਤੀਜੀ ਇਹਨੇ ਝੂਠੀ ਬਹਿਸਬਾਜ਼ੀ ਕੀਤੀ ਆ। ਇਹ ਆਪਣੇ ਆਪ ਨੂੰ ਆਤੰਕਬਾਜ਼ ਆ ਤੇ ਮੁਲਾਜ਼ਮ ਕੋਈ ਵੀ ਆ, ਅਸੀਂ ਨਹੀਂ ਬਖਸ਼ਦੇ, ਅਸੀਂ ਲਿਹਾਜ਼ ਨਹੀਂ ਕਰਦੇ। ਪਰ ਪ- ਪੰਜਾਬ ਪੁਲਿਸ ਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਤੇ ਧਿਆਨ ਦਿੱਤਾ ਜਾਵੇ, ਇਹ ਤੇ ਮੁਲਾਜ਼ਮ ਨੂੰ ਕੜੀ ਤੋਂ ਕੜੀ ਇਹ ਤੇ ਸਜ਼ਾ ਲਾਈ ਜਾਵੇ, ਜਿਹੜੀ ਬਣਦੀ ਹੈ ਤੇ ਕਾਰਵਾਈ ਉਹ ਕੀਤੀ ਜਾਵੇ। ਇਹਦੇ ਤੇ ਜੋ ਵੀ ਪਰਚਾ ਹੁੰਦਾ, ਚਾਹੇ ਜਿਹੜੀ ਵੀ ਕਾਰਵਾਈ ਹੁੰਦੀ ਹੈ, ਇਹ ਸਖਤ ਤੋਂ ਸਖਤ ਕੀਤੀ ਜਾਵੇ। ਤੇ ਮੈਂ ਆਪਣੀ ਪੰਥਕ ਜਥੇਬੰਦੀਆਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਤੇ ਜਿੰਨੀ ਵੀ ਵੱਧ ਤੋਂ ਵੱਧ ਵੀਡੀਓ, ਇਹ ਜਿਹੜੀ ਵੀਡੀਓ ਆ ਨਾ, ਇਹ ਸਾਰੇ ਜਗ੍ਹਾ ਫੈਲਾਓ ਕਿ ਜਿੰਨੇ ਵੀ ਥਾਣੇ ਆ, ਜਿੰਨੇ ਵੀ ਮੁਲਾਜ਼ਮ ਆ, ਇਹਦੇ ਤੇ ਬਣਦੀ ਕਾਰਵਾਈ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਨਿਊਜ਼ ਪੰਜਾਬ ਕ੍ਰਾਂਤੀ ਚੈਨਲ ਦੇ ਮਾਧਿਅਮ ਰਾਹੀਂ ਇਹ ਵਿਚਾਰ ਕਰ ਰਿਹਾ ਤੇ ਮੈਂ ਉਹ ਵੀ ਮੇਰੇ ਕੋਲ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਮੌਕੇ ਤੇ ਮੇਰੇ ਕੋਲ ਪਹੁੰਚ ਕੇ ਵੀਡੀਓ ਲੈ ਕੇ ਆਏ ਆ। ਤੇ ਮੈਂ ਉਹ ਵੀਡੀਓ ਰਾਹੀਂ ਗੱਲ ਕੀਤੀ ਆ। ਵੀਡੀਓ ਦੇਖ ਕੇ ਮੇਰੇ ਮਨ ਨੂੰ ਬੜਾ ਠੇਸ ਪਹੁੰਚਿਆ ਕਿ ਮੈਂ ਬਰਦਾਸ਼ਤ ਨਹੀਂ ਕਰ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।